ਕੋਈ ਵੀ ਕਿਸਾਨ ਹੱਸਦਾ ਨਾ ਦੇਖੋ, ਉਹਦੀਆਂ ਖੁਸ਼ੀਆਂ ਨਾ ਦੇਖੋ, ਉਹਦੇ ਦਿਲ ਦੇ ਅੰਦਰ ਗਮ ਦੇਖੋ ਕਿੰਨੇ ਰੱਖੀ ਬੈਠਾ ਹੈ।
ਦੋਸਤੋ, ਕੈਮਰਾ ਔਨ ਆ, ਮੈਂ ਤੁਹਾਨੂੰ ਲਾਈਵ ਉਦਾਹਰਨ ਦਿਖਾ ਰਿਹਾ ਹਾਂ। ਬਿਲਕੁਲ ਮੇਰੀ ਦੁਕਾਨ ਦੇ ਸਾਹਮਣੇ, ਕੋਈ ਕੈਮਰਾ ਆਫ ਨਹੀਂ ਕਰੂੰਗਾ, ਕੋਈ ਐਡਿਟ ਨਹੀਂ ਹੋਊਗਾ, ਇਹ ਬਿਲਕੁਲ ਮੇਰੀ ਦੁਕਾਨ ਦੇ ਸਾਹਮਣੇ ਹੈ ਜੀ।
ਗੱਲ ਸੁਣੋ, ਆਪਾਂ ਕੋਈ ਧਰਨਾ ਲਾਉਂਦੇ ਆ, ਹਰੇ ਮੰਨ ਲਓ ਹੁਣ ਸੜਕ ਰੋਕਤੀ ਆਪਾਂ ਨੇ, ਕਿਸੇ ਨੂੰ ਐਮਰਜੈਂਸੀ ਹੁੰਦੀ ਹੈ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਕੋਈ ਜ਼ਰੂਰੀ ਕੰਮ ਹੁੰਦਾ, ਉਹ ਉੱਥੇ ਫਿਰ ਕਿਸਾਨ ਨੂੰ ਅਗਲਾ ਹਰੇਕ ਬੁਰਾ ਸਮਝਦਾ ਵੀ ਇਹ ਤਾਂ ਤੀਏ ਕੁ ਦਿਨ ਆ ਕੇ ਧਰਨਾ ਲਾ ਕੇ ਬਹਿ ਜਾਂਦੇ ਆ।
ਹੂੰ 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 ਤਾਂ ਮੈਂ ਉਹੀ ਇੱਕ ਚੀਜ਼ ਹੋਰ ਸਮਝਾਓ, ਤੁਸੀਂ ਖੇਤੀਬਾੜੀ ਕਰਦੇ ਆ ਕਿ ਇਹ ਸੰਘਰਸ਼ ਹੈ ਜਿਹੜਾ, ਇਹ ਇਹਦੀ ਵਜ੍ਹਾ ਕਿਆ ਹੈ ਕਿ ਕਿਸਾਨ ਐਕਚੁਅਲ ਦੇ ਵਿੱਚ ਮਤਲਬ ਕਹਿਣ ਦਾ ਆਪਣੇ ਢਿੱਡ ਨੂੰ ਰੋ ਰਿਹਾ ਹੈ ਜਾਂ ਐਕਚੁਅਲ ਦੇ ਵਿੱਚ ਸਮਾਜ ਲਈ ਕੋਈ ਮਤਲਬ ਚੰਗਾ ਕੰਮ ਕਰ ਰਿਹਾ ਹੈ? ਕਿਉਂਕਿ ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ ਕਿ ਕਿਸਾਨ ਨੇ ਜੇ ਬੀਜਣਾ ਬੰਦ ਕਰਤਾ ਤਾਂ ਗਰੀਬ ਲੋਕਾਂ ਨੂੰ ਜਿਹੜੀ ਫ੍ਰੀ ਕਣਕ ਮਿਲਦੀ ਆ ਉਹ ਮਿਲਣੀ ਬੰਦ ਹੋ ਜੂਗੀ। ਕਿਆ ਇਹ ਚੀਜ਼ ਹੋ ਸਕਦੀ ਹੈ?
ਕਿਸਾਨ ਨੂੰ ਸਰਕਾਰ ਨੇ ਉਲਝਾਇਆ।
ਹੂੰ
ਪਹਿਲਾਂ ਤਾਂ ਬੜੀ ਆ ਕਹਿਤਾ ਵੀ ਪਰਾਲੀ ਨੂੰ ਅੱਗ ਨਾ ਲਾਇਓ।
ਹੂੰ
ਕਿਸਾਨ ਨੇ ਤਾਂ ਮਸ਼ੀਨਰੀ ਲੈਣੀ ਹੈ ਪਰਾਲੀ ਸਾਂਭਣ ਵਾਸਤੇ, ਉਹਨੇ ਕਰੋੜ ਰੁਪਏ ਦੀ ਮਸ਼ੀਨ ਲਈ, ਨਾਲ ਪੰਜ ਸੱਤ ਟਰੈਕਟਰ ਚਾਹੀਦੇ ਆ ਉਹਨੂੰ।
ਬਿਲਕੁਲ। ਹੂੰ ਤਾਂ ਵਿੱਕੀ ਜੀ, ਮੈਂ ਮੇਰਾ ਮਤਲਬ ਨਹੀਂ ਤੁਸੀਂ ਸਮਝੇ ਕਿ ਮੈਂ ਇਹ ਕਹਿ ਰਿਹਾ ਕਿ ਕਿਸਾਨ ਪਰ ਇੰਨੀ ਬੇਭਰੋਸਗੀ ਕਿਉਂ ਹੋ ਗਈ ਆ ਹੁਣ?
ਪ੍ਰੈਕਟੀਕਲ ਤਾਂ ਹੁਣ ਤੁਹਾਨੂੰ JEETU ਤੁਸੀਂ ਵੀ ਆਹ ਬਿਜ਼ਨਸ ਕਰਦੇ ਆ ਆਪਣਾ, ਇਹ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਤਾਂ ਤੁਹਾਡੇ ਕੋਲ ਕਿਸਾਨ ਆਉਂਦੇ ਹੋਣਗੇ।
ਹੂੰ ਦੇਖੋ ਵਿੱਕੀ ਜੀ, ਜਾਂਦੇ ਜਾਂਦੇ ਬਸ ਇੱਕ ਸਵਾਲ ਕਰੂੰਗਾ, ਕਿਆ ਤੁਹਾਨੂੰ ਲੱਗਦਾ ਹੈ ਕਿ ਕਿਸਾਨ ਇਹ ਲੜਾਈ ਜਿੱਤ ਪਾਊਗਾ? ਤਾਂ ਮੇਰਾ ਵਿੱਕੀ ਵੀਰ ਖੇਤੀਬਾੜੀ ਕਰਦਾ ਏ, ਮੇਰਾ ਆਹ ਭਰਾ ਵੀ ਖੇਤੀਬਾੜੀ ਕਰਦਾ। ਪੰਜਾਬ ਦੇ ਵਿੱਚ ਕਿਸਾਨ ਨੂੰ ਕਈ ਤਰ੍ਹਾਂ ਦੇ ਸਵਾਲ ਕਰੇ ਜਾਂਦੇ ਆ ਜੀ, ਕਮੈਂਟਾਂ ਰਾਹੀਂ ਕਹਿ ਲਓ, ਚਾਹੇ ਉਹ ਸੋਸ਼ਲ ਮੀਡੀਆ ਰਾਹੀਂ ਕਹਿ ਲਓ। ਅੱਜ ਆਪਾਂ ਕੱਲੀ ਕੱਲੀ ਗੱਲ ਦਾ ਜਵਾਬ ਕਿਸਾਨਾਂ ਤੋਂ ਹੀ ਲੈਂਦੇ ਆ। ਵਿੱਕੀ ਭਾਜੀ, ਇੱਕ ਗੱਲ ਦੱਸੋ, ਤੁਸੀਂ ਕਿਸਾਨ ਅੰਦੋਲਨ ਦੇ ਵੇਲੇ ਵੀ ਪੂਰਾ ਸਹਿਯੋਗ ਦਿੱਤਾ ਏ, ਤਾਂ ਜੋ ਕਿਸਾਨ ਅੰਦੋਲਨ ਦੇ ਵੇਲੇ ਜਲਵਾ ਬਣਿਆ, ਜੋ ਮਤਲਬ ਕਹਿਣ ਦਾ ਵੀ ਲੋਕਾਂ ਨੇ ਵਿਸ਼ਵਾਸ ਕਰਿਆ ਕਿਸਾਨ ਦੇ ਉੱਪਰ, ਕਿਉਂਕਿ ਪੰਜਾਬੀ ਨੂੰ ਨਾ ਸਮਝਣ ਵਾਲੀ ਮੀਆਂ ਖਲੀਫਾ ਵੀ ਸਾਡੇ ਨਾਲ ਆ ਕੇ ਖੜ ਗਈ ਸੀ ਉਸ ਵਕਤ।
ਹਾਂਜੀ,
ਬਾਕੀ ਉਹਦੇ ਕਰਮ ਕਿੱਦਾਂ ਦੇ ਉਹ ਰੱਬ ਜਾਣੇ ਜੀ, ਉਹ ਜਾਣੇ, ਪਰ ਜਿਹੋ ਜਿਹਾ ਜਲਵਾ ਉਸ ਵਕਤ ਹੋਇਆ ਤਾਂ ਕਿਸਾਨ ਹੁਣ ਉਹ ਦੁਬਾਰਾ ਕਿਉਂ ਨਹੀਂ ਕ੍ਰੀਏਟ ਕਰ ਪਾ ਰਿਹਾ ਜੀ?
ਇਹਦਾ ਮੁੱਦੇ ਦੋ ਬਣਦੇ ਆ ਜੀ।
ਹਾਂਜੀ।
ਡੱਲੇਵਾਲ ਸਾਹਿਬ ਰਾਹੀਂ ਜਦ ਵੀ ਕਹਿੰਦੇ ਰਹੇ ਕਿਸਾਨਾਂ ਨੂੰ ਆਪਣਾ ਇੱਕ ਮਹੀਨਾ ਹੋਰ ਉੱਥੇ ਬੈਠ ਜਾਂਦੇ, ਜਿਹੜੀਆਂ ਆਪਣੀਆਂ ਤਿੰਨ ਕਾਨੂੰਨ ਰੱਦ ਹੋਏ ਦੇ ਉਹ ਹੋਲਡ ਹੋਏ ਦੇ, ਜੇ ਉਹਨਾਂ ਦਾ ਇੱਕ ਮਹੀਨੇ 'ਚ ਰਿਜ਼ਲਟ ਹੋਰ ਆ ਜਾਣਾ ਦਾ ਸੀਗਾ।
ਹੂੰ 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 ਤਾਂ ਵਿੱਕੀ ਜੀ, ਮੈਂ ਮੇਰਾ ਮਤਲਬ ਨਹੀਂ ਤੁਸੀਂ ਸਮਝੇ ਕਿ ਮੈਂ ਇਹ ਕਹਿ ਰਿਹਾ ਕਿ ਕਿਸਾਨ ਪਰ ਇੰਨੀ ਬੇਭਰੋਸਗੀ ਕਿਉਂ ਹੋ ਗਈ ਆ ਹੁਣ?
ਤੁਹਾਨੂੰ ਪਤਾ ਹੀ ਆ JEETU ਜੀ, ਸਿਆਸਤ ਕਿਤੇ ਛੱਡਦੀ ਆ ਬੰਦੇ ਨੂੰ, ਕਿਸਾਨ ਨੂੰ,
ਹੂੰ ਬਿਲਕੁਲ ਬਿਲਕੁਲ ਬਿਲਕੁਲ। ਇਹ ਭੋਲੇ ਕਿਸਾਨ ਨੂੰ ਕਿਆ ਬਖਸ਼ਣਾ ਤਾਂ ਉਹਨੇ।
ਭੋਲੇ ਬਖਸ਼ ਕਿਆ ਬਖਸ਼ਣਾ ਦਾ ਕਿਸਾਨ ਨੂੰ।
ਹੂੰ ਪੰਜਾਬ ਪਹਿਲਾਂ ਦੀ ਤਰ੍ਹਾਂ ਕਿਸਾਨ ਦਾ ਉਵੇਂ ਸਾਥ ਨਹੀਂ ਦੇ ਰਿਹਾ ਹੈਗਾ। ਕਿਸਾਨ ਇਹ ਗੱਲ ਕਹਿੰਦਾ ਹੁੰਦਾ ਹੈ ਕਿ ਜੇ ਅਸੀਂ ਉਗਾਉਣੀ ਬੰਦ ਕਰਤੀ ਤਾਂ ਲੋਕ ਭੁੱਖੇ ਮਰ ਜਾਣਗੇ, ਤੇ ਲੋਕਾਂ ਦਾ ਇਹ ਕਹਿਣਾ ਹੈ ਵੀ ਕਿਉਂ ਨਾ ਇਸ ਚੀਜ਼ ਨੂੰ ਤੁਸੀਂ ਪ੍ਰੈਕਟੀਕਲ ਕਰਕੇ ਦੇਖ ਲਓ।
ਪ੍ਰੈਕਟੀਕਲ ਤਾਂ ਹੁਣ ਤੁਹਾਨੂੰ JEETU ਤੁਸੀਂ ਵੀ ਆਹ ਬਿਜ਼ਨਸ ਕਰਦੇ ਆ ਆਪਣਾ, ਇਹ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਤਾਂ ਤੁਹਾਡੇ ਕੋਲ ਕਿਸਾਨ ਆਉਂਦੇ ਹੋਣਗੇ।
ਹੂੰ ਬਿਲਕੁਲ। ਬਿਲਕੁਲ ਆਉਂਦੇ ਜੀ।
ਜੇ ਮੰਨ ਲਓ ਕਿਸਾਨ ਨੇ ਫਸਲ ਪੈਦਾ ਕਰਨੀ ਛੱਡਤੀ, ਸਮਝ ਲਓ ਤੁਹਾਡਾ ਵੀ ਕੰਮ ਠੱਪ ਹੋ ਜਾਣਾ।
ਹੂੰ ਬਿਲਕੁਲ।
ਹੁਣ ਜੇ ਕਿਸਾਨ ਕੋਲ ਪੈਸਾ ਆਊਗਾ ਤਾਂ ਹੀ ਮਾਰਕੀਟ 'ਚ ਆਊਗਾ, ਮਾਰਕੀਟ 'ਚ ਅਸੀਂ ਕੱਪੜੇ ਲਵਾਂਗੇ ਜਾਂ ਤੁਹਾਡੇ ਕੋਲ ਆਉਂਗੇ ਜਾਂ ਹੋਰ ਸੌਦੇ ਪੱਤੇ ਲਵਾਂਗੇ।
ਹੂੰ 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 ਹੂੰ
ਮੰਨ ਲਓ ਜੇ ਹੁਣ ਸਾਡੇ ਕੋਲ ਕਿਸਾਨ ਕੋਲੇ ਨਾ ਪੈਸਾ ਹੋਇਆ, ਅਸੀਂ ਫਸਲੇ ਸਮਝ ਲਓ ਸਾਡੀ ਆਮਦਨ ਕਿੱਥੇ ਤੇ ਆ?
ਹੂੰ
ਫਸਲ ਪਰ ਤੇ ਆ।
ਫਸਲ ਪਰਤੇ ਹੈ।
ਜੇ ਫਸਲ ਨਾ ਹੋਈ ਸਮਝ ਲਓ ਅਸੀਂ ਜ਼ੀਰੋ ਹੋ ਜਾਣਾ, ਉਹਦੇ ਬਾਅਦ ਬਾਜ਼ਾਰ ਨੇ ਵੀ ਆਟੋਮੈਟਿਕ ਜ਼ੀਰੋ ਹੋ ਜਾਣਾ।
ਹੂੰ ਬਿਲਕੁਲ ਜ਼ੀਰੋ ਹੋ ਜਾ।
ਅਸੀਂ ਸੂਟ ਲੈਣ ਗਏ, ਮੈਂ ਤੁਹਾਨੂੰ ਪ੍ਰੈਕਟੀਕਲੀ ਦੱਸ ਦਿੰਦਾ ਆਪਣੀ ਗੱਲ।
ਹੂੰ
ਉਹ ਬੰਦੇ ਪਾ ਗਏ ਅਸੀਂ, ਅੱਗੇ ਅਸੀਂ ਪੰਜ ਸੱਤ ਸੂਟ ਲੈਂਦੇ ਆ, ਇੱਕ ਦਵਾ ਕੇ ਲੈ ਕੇ ਆਇਆ ਮੈਂ, ਉਹਦਾ ਵੀ ਮੂੰਹ ਉਤਰਿਆ ਪਿਆ ਤਾ ਦੁਕਾਨਦਾਰ ਦਾ।
ਹੂੰ ਹੂੰ ਹੂੰ
ਮੈਂ ਕਿਹਾ ਭਾਜੀ ਕਿਆ ਗੱਲ ਹੋ ਗਈ? ਕਹਿੰਦਾ ਐਤਕੀ ਸੌ ਚੋਂ ਪੱਚੀ ਪਰਸੈਂਟ ਸੇਲ ਆ ਸਾਡੀ।
ਓਫੋ।
ਕਹਿੰਦਾ, ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਪੱਚੀ ਪਰਸੈਂਟ ਆ?
ਹੂੰ
ਉਹ ਕਹਿੰਦਾ ਵੀ ਐਤਕੀ ਤੁਹਾਡੀ ਜੀਰੀ ਖਰਾਬ ਹੋ ਗਈ। ਪਤਾ? ਕਹਿੰਦਾ ਯਾਰ ਸਾਨੂੰ ਨਹੀਂ ਪਤਾ ਹੋਊਗਾ, ਹੋਰ ਕਿਹਨੂੰ ਪਤਾ ਹੋਊਗਾ?
ਹੂੰ
ਕਹਿੰਦਾ ਸਾਡਾ ਸਿਸਟਮ ਹੀ ਤੁਹਾਡੇ ਕਿਸਾਨਾਂ ਨਾਲ ਘੁੰਮਦਾ।
ਹੂੰ ਕਿਸਾਨ ਦੇ ਨਾਲ ਪਹਿਲਾਂ ਸਾਰੀ ਦੁਨੀਆ ਖੜੀ, ਫਿਰ ਕਿਸਾਨ ਪਰ ਕੁਝ ਤੋਹਮਤਾਂ ਲੱਗੀਆਂ ਕਿ ਕਿਸਾਨ ਦਿੱਲੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਿੱਦਾਂ ਦੀਆਂ ਤੋਹਮਤਾਂ ਲੱਗੀਆਂ ਕਿ ਕਿਸਾਨ ਵਿਕ ਗਏ, ਕਿਸਾਨ ਝੁਕ ਗਏ, ਕਿਸਾਨ ਤੋੜ ਲਏ ਗਏ ਆ।
ਹੂੰ ਹੂੰ ਹੂੰ
ਤੁਹਾਨੂੰ ਨਹੀਂ ਲੱਗਦਾ ਵਿੱਕੀ ਜੀ ਕਿ ਕਿਤੇ ਇਹੀ ਕਾਰਨ ਤਾਂ ਨਹੀਂ ਹੈਗਾ ਕਿ ਕਿਸਾਨ ਦਾ ਸਾਥ ਦੇਣਾ ਛੱਡ ਗਏ ਲੋਕ?
ਇਹ ਥੋੜੇ ਤੁਹਾਨੂੰ ਪਤਾ ਹੀ ਆ ਗਲਤ ਨਿਕਲੇ ਵੀ ਆ, ਉਹਨਾਂ ਕਰਕੇ ਸਿਸਟਮ ਹਿੱਲ ਗਿਆ ਥੋੜਾ ਜਿਹਾ।
ਹੂੰ
ਇੱਕ ਮਹੀਨਾ ਧਰਨਾ ਜੇ ਉੱਥੇ ਹੋਰ ਰਹਿ ਜਾਂਦਾ, ਇਹਨਾਂ ਨੇ ਲਿਖਤੀ ਮੰਗਾਂ ਲਈਆਂ ਨਹੀਂ ਹੈਗੀਆਂ, ਐਦਾਂ ਮੂੰਹ ਜ਼ਬਾਨੀਓਂ ਲੈ ਆਏ, ਜੋ ਉਹਦਾ ਫਾਇਦਾ ਕੋਈ ਨਹੀਂ।
ਹੂੰ ਹੂੰ ਪਰ ਉਹਦਾ ਕੋਈ ਫਾਇਦਾ ਨਹੀਂ।
ਜੇ ਮੰਗਾਂ ਜਿਹੜੀਆਂ ਆਪਾਂ ਮੰਨੀਆਂ ਤੀ ਉਹਨਾਂ ਨੇ, ਇੱਕ ਮਹੀਨਾ ਡੇਢ ਮਹੀਨਾ ਹੋਰ ਬਹਿ ਜਾਂਦੇ ਉੱਥੇ, ਸਾਲ ਤਾਂ ਹੋਏਗੇ ਤੇ ਆਪਾਂ ਨੂੰ ਬੈਠਿਆਂ ਨੂੰ, ਮਹੀਨਾ ਡੇਢ ਮਹੀਨਾ ਹੋਰ ਬਹਿ ਜਾਂਦੇ, ਇਹ ਆਪਣੀਆਂ ਮੰਗਾਂ ਲਿਖਤੀ ਹੋ ਜਾਂਦੀਆਂ, ਇਹ ਪੱਕਾ ਕੰਮ ਹੋ ਜਾਣਾ।
ਹੂੰ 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 ਹੂੰ
ਤਾਂ ਹੁਣ ਤਾਂ ਹੀ ਤਾਂ ਹਰੇਕ ਬੰਦਾ, ਹੁਣ ਮੇਰੀ ਗੱਲ ਸੁਣੋ, ਆਪਾਂ ਕੋਈ ਧਰਨਾ ਲਾਉਂਦੇ ਆ, ਹਰੇ ਮੰਨ ਲਓ ਹੁਣ ਸੜਕ ਰੋਕਤੀ ਆਪਾਂ ਨੇ, ਕਿਸੇ ਨੂੰ ਐਮਰਜੈਂਸੀ ਹੁੰਦੀ ਹੈ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਕੋਈ ਜ਼ਰੂਰੀ ਕੰਮ ਹੁੰਦਾ, ਉਹ ਉੱਥੇ ਫਿਰ ਕਿਸਾਨ ਨੂੰ ਅਗਲਾ ਹਰੇਕ ਬੁਰਾ ਸਮਝਦਾ ਵੀ ਇਹ ਤਾਂ ਤੀਏ ਕੁ ਦਿਨ ਆ ਕੇ ਧਰਨਾ ਲਾ ਕੇ ਬਹਿ ਜਾਂਦੇ ਆ।
ਹੂੰ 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 ਤਾਂ
ਹੱਕ ਮਾਰ ਲਈ ਮੈਨੂੰ ਉਹ ਬਈ ਆ ਦਈ ਪੰਜ ਸੱਤ ਗੰਨੇ, ਉਧਰ ਲਾਲੇ ਨੇ ਹੱਕ ਮਾਰ ਲਈ ਮੈਨੂੰ, ਉਹਨੂੰ ਵੀ ਪੰਦਰਾਂ ਵੀਹ ਕੱਢ ਕੇ ਦਿੱਤੇ ਜਦੇ।
ਮੈਂ ਹੂੰ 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 ਹੂੰ
ਤੁਸੀਂ ਮਾਲ 'ਚ ਚੱਲ ਜਿਓ, ਤੁਹਾਨੂੰ ਇੱਕ ਪੋਰੀ ਵੀ ਉਹਨਾਂ ਨੇ ਫ੍ਰੀ 'ਚ ਦੇਤੀ ਤਾਂ ਤੁਸੀਂ ਸਾਨੂੰ ਕਹਿ ਦਿਓ।
ਦੇਖ ਲਓ।
ਆ ਛੱਲੀਆਂ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਏਦਾਂ ਹੀ, ਰਿਸ਼ਤੇਦਾਰ ਆ ਗਿਆ, ਤੂੰ ਆ ਗਿਆ, ਯਾਰ ਦੋਸਤ ਆ ਗਿਆ, ਕੋਈ ਵੀ ਆ ਗਿਆ, ਏਦਾਂ ਹੀ ਥੈਲੇ ਥੈਲੇ ਭਰ ਕੇ ਦੇ ਦਿੰਦੇ ਆ।
ਹੂੰ ਹੂੰ
ਹੁਣ ਮਾਲ 'ਚ ਚੱਲ ਜਿਓ, ਤੁਹਾਨੂੰ ਆ ਪਲਾਸਟਿਕ 'ਚ ਲਪੇਟ ਕੇ ਤੁਹਾਨੂੰ ਕੋਈ ਤੀਹ ਪੈਂਤੀ ਰੁਪਏ ਦੇਣੀ ਉਹਨਾਂ ਨੇ ਇੱਕ ਛੱਲੀ।
ਹੂੰ ਬਿਲਕੁਲ।
ਕੁਝ ਕਹਿਣਾ ਚਾਹੁੰਦਾ।
ਆ ਵੀਰ ਹੈ।
ਜਿੱਥੇ ਜਿਹੜੀ ਤੂੰ ਦੁਕਾਨਦਾਰੀ ਵਾਲੀ ਗੱਲ ਕਰੀ ਆ, ਦੁਕਾਨਦਾਰ ਬੰਦਾ, ਚੱਲ ਮੈਂ ਇਹਨੂੰ ਐਂ ਨਹੀਂ ਕਹਿੰਦਾ ਵੀ ਮਾੜੀ ਚੀਜ਼ ਹੈ, ਦੁਕਾਨ ਵਧੀਆ ਧੰਦਾ, ਆਮਦਨ ਦਾ ਧੰਦਾ, ਇਹਨੂੰ ਹਰੇਕ ਚੀਜ਼ ਆਪਣੀ ਖਰੀਦਣੀ, ਖਰੀਦ ਕੇ ਇਹਦੇ ਕੋਲ ਐਮ ਆਰ ਪੀ ਰੇਟ ਲੱਗਿਆ ਵਾ, ਉਹ ਚੋਂ ਪ੍ਰੋਫਿਟ ਕੱਟ ਕੇ ਵੇਚਦਾ, ਠੀਕ ਹੈ।
ਹੂੰ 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 ਬਿਲਕੁਲ ਬਿਲਕੁਲ।
ਉਹ ਪੈਸਾ ਕਿੱਥੇ ਨੂੰ ਜਾਂਦਾ? ਪ੍ਰੋਫਿਟ ਆਪਣੀ ਜੇਬ 'ਚ ਪਾਉਂਦਾ ਉਹ, ਠੀਕ ਹੈ।
ਹੂੰ ਹੂੰ
ਹੁਣ ਕਿਸਾਨ ਤਾਂ ਆਪਣੇ ਖੇਤ 'ਚ ਆਪਣੇ ਪੱਲੇ ਤੇ ਖਰਚਾ ਕਰਕੇ, ਜਿੱਕਣਾ ਤੁਸੀਂ ਸ਼ੈਂਪੂ ਲੈ ਲਿਆ ਇੱਕ, ਇਹ ਹੁਣ ਲਿਆ ਪੰਜਾਹ ਰੁਪਏ ਦਾ ਮੰਨ ਲਓ, ਉਹਨੂੰ ਤੁਸੀਂ ਸੌ ਰੁਪਏ ਦਾ ਵੇਚਤਾ।
ਹੂੰ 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 ਹੂੰ
ਕਿਸਾਨ ਨੇ ਵੀ ਇੱਕ ਖਰਚਾ ਕਰਕੇ ਆਪਣਾ ਬੀਜ ਬਾਹਰੋਂ ਦੁਕਾਨ ਤੇ ਖਰੀਦੇ, ਆਪਣੀ ਜ਼ਮੀਨ 'ਚ ਬੀਜੇ, ਮਿਹਨਤ ਕਰੀ ਉਹ, ਤੇ ਫਿਰ ਉਹਨੂੰ ਉਹਨੂੰ ਆਪਣੇ ਜੇ ਹੁਣ ਸਮਝ ਲਾ ਉਹ ਪੰਜ ਸੌ ਦੀ ਥੈਲੀ ਖਰੀਦ ਕੇ ਲੈ ਆ, ਉਹਨੂੰ ਹਜ਼ਾਰ ਰੁਪਏ ਐਮ ਆਰ ਪੀ ਰੇਟ ਮਿਲਣਾ ਚਾਹੀਦਾ ਲੱਗ ਕੇ ਵੀ ਉਹ ਤੇਰੀ ਪ੍ਰੋਫਿਟ ਆ।
ਖਰੀਦ ਕੇ ਹੂੰ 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 ਬਿਲਕੁਲ। ਹੁਣ ਇਹ ਇਹ ਚੀਜ਼ ਦੀ ਤਾਂ ਤੁਹਾਨੂੰ ਮੈਂ ਲਾਈਵ ਉਦਾਹਰਨ ਦਿਖਾਣਾ ਹੈ ਜੀ। ਦੋਸਤੋ, ਕੈਮਰਾ ਔਨ ਆ, ਮੈਂ ਤੁਹਾਨੂੰ ਲਾਈਵ ਉਦਾਹਰਨ ਦਿਖਾ ਰਿਹਾ ਹਾਂ। ਬਿਲਕੁਲ ਮੇਰੀ ਦੁਕਾਨ ਦੇ ਸਾਹਮਣੇ, ਕੋਈ ਕੈਮਰਾ ਆਫ ਨਹੀਂ ਕਰੂੰਗਾ, ਕੋਈ ਐਡਿਟ ਨਹੀਂ ਹੋਊਗਾ, ਇਹ ਬਿਲਕੁਲ ਮੇਰੀ ਦੁਕਾਨ ਦੇ ਸਾਹਮਣੇ ਹੈ ਜੀ। ਦੇਖੋ, ਦੇਖ ਰਹੇ ਆ ਕਿਸਾਨ ਰੋਲ ਰਿਹਾ ਏ, ਇਹ ਗੱਲ ਝੂਠ ਨਹੀਂ ਹੈਗੀ। ਮੇਰੇ ਸਵਾਲਾਂ ਨੂੰ ਬਹੁਤਾ ਕੌੜਾ ਨਾ ਮੰਨਿਓ, ਮੈਂ ਤਾਂ ਉਹੀ ਗੱਲਾਂ ਕਰੀਆਂ ਏ ਜੋ ਲੋਕ ਇਸ ਵਕਤ ਕਹਿ ਰਹੇ ਆ, ਉਹਨਾਂ ਨੂੰ ਵੀ ਜਵਾਬ ਜ਼ਰੂਰ ਮਿਲਣਾ ਚਾਹੀਦਾ ਹੈ।
ਤੂੰ ਵੀ ਹੋਸ਼ ਆ ਛੱਡ ਦੇ ਯਾਰ ਵਿੱਚ ਨੂੰ ਮਾੜਾ ਜਿਹਾ ਕਹਿ ਕਰ ਗਿਆ।
ਦੇਖੋ ਇਹ ਸਰਦਾਰ ਸਾਹਿਬ ਹੈ ਜੀ, ਤੇ ਆਹ ਹੈ ਜੀ ਇਹਨਾਂ ਦੀ ਫਸਲ, ਦੇਖੋ ਹੈ ਜੀ, ਦੇਖੋ ਬੰਦਾ ਵੀ ਆ ਨਾਲ। ਔਰ ਮੁੱਲ ਕਿੰਨਾ ਹੈ ਜੀ? ਦਸ ਰੁਪਏ, ਅੱਠ ਰੁਪਏ। ਕਿਆ ਜ਼ਿਮੀਂਦਾਰ ਕਿਆ ਬਚਾ ਲੂਗਾ ਜੀ? ਇਹੀ ਇਹੀ ਗੱਲ ਸਮਝਾਉਣ ਲਈ ਇਹ ਵੀਡੀਓ ਬਣਾਈ ਗਈ ਹੈ ਜੀ। ਕਿ ਜੀ ਇੱਕ ਚੀਜ਼ ਹੋਰ ਸਮਝਾਓ, ਤੁਸੀਂ ਖੇਤੀਬਾੜੀ ਕਰਦੇ ਆ, ਕਿ ਇਹ ਸੰਘਰਸ਼ ਹੈ ਜਿਹੜਾ, ਇਹ ਇਹਦੀ ਵਜ੍ਹਾ ਕਿਆ ਹੈ ਕਿ ਕਿਸਾਨ ਐਕਚੁਅਲ ਦੇ ਵਿੱਚ ਮਤਲਬ ਕਹਿਣ ਦਾ ਆਪਣੇ ਢਿੱਡ ਨੂੰ ਰੋ ਰਿਹਾ ਹੈ ਜਾਂ ਐਕਚੁਅਲ ਦੇ ਵਿੱਚ ਸਮਾਜ ਲਈ ਕੋਈ ਮਤਲਬ ਚੰਗਾ ਕੰਮ ਕਰ ਰਿਹਾ ਹੈ? ਕਿਉਂਕਿ ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ ਕਿ ਕਿਸਾਨ ਨੇ ਜੇ ਬੀਜਣਾ ਬੰਦ ਕਰਤਾ ਤਾਂ ਗਰੀਬ ਲੋਕਾਂ ਨੂੰ ਜਿਹੜੀ ਫ੍ਰੀ ਕਣਕ ਮਿਲਦੀ ਆ ਉਹ ਮਿਲਣੀ ਬੰਦ ਹੋ ਜੂਗੀ। ਕਿਆ ਇਹ ਚੀਜ਼ ਹੋ ਸਕਦੀ ਹੈ?
ਇਹ ਮੈਂ ਤੁਹਾਨੂੰ ਦੱਸਦਾ ਅਸਲੀ ਮੁੱਦਾ ਜਿਹੜਾ, ਇਹ ਲੜਾਈ ਹੈ ਜਿਹੜੀ ਸਾਡੀ ਪ੍ਰਾਈਵੇਟ ਸੈਕਟਰ ਦੇ ਵਿਰੁੱਧ ਆ।
ਹੂੰ ਓਕੇ।
ਮੰਨ ਲਓ ਹੁਣ ਆਪਣੀ ਜਿਹੜੀ ਫਸਲ ਆ ਐਮਐਸਪੀ ਦੀ ਕਾਹਤੇ ਗਾਰੰਟੀ ਅਸੀਂ ਚਾਹੁੰਦੇ ਆ।
ਹੂੰ
ਹੁਣ ਜਦੋਂ ਤਾਂ ਜ਼ਿਮੀਦਾਰ ਦੇ ਹੱਥ 'ਚ ਫਸਲ ਹੁੰਦੀ ਆ, ਉਹ ਵੇਚਣ ਜਾਂਦਾ, ਉਹਦੀ ਲੱਗਣੀ ਹੁਣ ਮੱਕੀ ਦੇ ਪਰੇ ਲਾ ਲਓ।
ਹੂੰ ਹੂੰ ਹੂੰ
ਮੱਕੀ ਜਦ ਪਹਿਲਾਂ ਕਹਿੰਦਾ ਨੇ ਵੀ ਐਮਐਸਪੀ ਇੰਨੀ ਕੱਚੀ ਐਮਐਸਪੀ, ਸਾਨੂੰ ਦੋ ਫਸਲਾਂ ਪਰੇ ਪੱਕੀ ਮਿਲਦੀ ਆ, ਇੱਕ ਝੋਨਾ ਹੋ ਗਿਆ, ਇੱਕ ਕਣਕ।
ਕਣਕ ਤੇ ਧਾਨ। ਹਾਂ।
ਬਾਕੀ ਫਸਲਾਂ ਪਰ ਸਾਨੂੰ ਪੱਕੀ ਐਮਐਸਪੀ ਨਹੀਂ ਮਿਲਦੀ ਹੈਗੀ।
ਅੱਛਾ।
ਸਾਡੀ ਪਿਛਲੀ ਵਾਰ ਆਹ ਸਾਲ ਤੇ ਪਿਛਲੇ ਸਾਲ ਮੱਕੀ ਨੌ ਸੌ ਰੁਪਏ ਨੂੰ ਵਿਕੀ ਆ, ਜਿੱਧਰ ਦੇ ਸਾਡੇ ਕੋਲ ਤੇ ਵਿਕ ਗਈ, ਉਹ ਤੋਂ ਬਾਅਦ ਜਦ ਵਪਾਰੀ ਦੇ ਹੱਥ ਚਲ ਗਈ ਪ੍ਰਾਈਵੇਟ ਬੰਦੇ ਦੇ, ਉਹੀ ਮੱਕੀ ਸਾਨੂੰ ਅਸੀਂ ਜੇ ਚੱਕੀ ਪਰ ਤੇ ਲੈਣੀ ਆ, ਕਿਤੇ ਤੇ ਲੈਣੀ ਆ, ਪੱਚੀ ਸੌ ਰੁਪਏ, ਅਠਾਈ ਸੌ, ਤੀਹ, ਤਿੰਨ ਹਜ਼ਾਰ ਤੱਕ ਮਿਲੀ ਆ।
ਹੂੰ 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 ਤੇ ਫਿਰ ਉਹ ਕਿੱਥੇ ਸਾਨੂੰ ਫ੍ਰੀ ਦੇ ਵਿੱਚ ਕਣਕ ਦੇ ਦਿੱਤੀ ਜਾਊਗੀ ਜੇ ਪ੍ਰਾਈਵੇਟ ਵਪਾਰੀ ਖਰੀਦਦਾ?
ਹੁਣ ਮੇਰੀ ਗੱਲ ਸੁਣੋ, ਆਹੀ ਗੱਲ ਦਾ ਹਾਂ ਇਹੀ ਤੁਹਾਨੂੰ ਮੈਂ ਦੱਸਦਾ, ਲੜਾਈ ਅਸਲੀ ਕਾਹਦੀ ਆ?
ਹਾਂ
ਐਮਐਸਪੀ ਦੀ ਲੜਾਈ ਪਤਾ ਕਾਹਦੀ ਆ? ਆਮ ਤੇ ਖਾਸ ਬੰਦੇ ਦੀ ਆ, ਆਮ ਤੇ ਖਾਸ ਬੰਦੇ ਦੀ ਲੜਾਈ ਆ, ਇਹ ਇਕੱਲੇ ਜ਼ਿਮੀਦਾਰ ਦੀ ਲੜਾਈ
ਅੱਛਾ। ਹਾਂ, ਯਾਨੀ ਕਿ ਸਮਾਜ ਨੂੰ ਵੀ, ਲੋਕਾਂ ਨੂੰ, ਹਰੇਕ ਤਬਕੇ ਦੇ ਨੂੰ ਕਿਸਾਨ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਕਿਉਂਕਿ ਪਰ ਇਹ ਇਹ ਐਦਾਂ ਲੋਕਾਂ ਨੂੰ ਪ੍ਰੈਜ਼ੈਂਟ ਕਰਿਆ ਜਾ ਰਿਹਾ ਕਿ ਸਿਰਫ ਕਿਸਾਨ ਦੀ ਲੜਾਈ ਹੈ, ਕਿਸਾਨ ਨੂੰ ਆਪਣੇ ਆਪ ਦੀ ਪਈ ਹੈ,
ਦੇਣਾ ਚਾਹੀਦਾ। ਉਹ ਤੁਹਾਨੂੰ ਬਦਨਾਮ ਬਦਨਾਮ ਕਰਿਆ ਜਾ ਰਿਹਾ ਕਿਸਾਨ ਨੂੰ, ਪਰ ਇਹ ਜਿਹੜੀ ਲੜਾਈ ਆ ਆਪਣੀ ਸਾਂਝੀ ਲੜਾਈ ਆ।
ਸਾਂਝੀ ਲੜਾਈ ਹੈ।
ਮੈਂ ਤੁਹਾਨੂੰ ਦੱਸਦਾ, ਹੁਣ ਮੇਰੀ ਗੱਲ ਸੁਣੋ, ਜੇ ਮੰਨ ਲਓ ਤੁਹਾਡਾ ਬਾਜ਼ਾਰ ਆ ਸਾਰਾ, ਇੱਕ ਬੰਦਾ ਇੱਕ ਚੀਜ਼ ਖਰੀਦਦਾ, ਮੰਨ ਲਓ ਉਹਨੇ ਕਣਕ ਖਰੀਦ ਲਈ ਸਾਰੀ ਪ੍ਰਾਈਵੇਟ ਬੰਦੇ ਨੇ, ਸਰਕਾਰ ਦੇ ਗੋਦਾਮਾਂ 'ਚ ਹੈ ਨਹੀਂ ਜਾਂ ਪ੍ਰਾਈਵੇਟ ਸੈਕਟਰ ਆ ਜਾਣਾ, ਉਹਨੇ ਆਪਣੀ ਮਰਜ਼ੀ ਦੇ ਰੇਟ ਨਾਲ ਤੁਹਾਨੂੰ ਕਣਕ ਦਊਗਾ।
ਹੂੰ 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 ਠੀਕ ਆ। ਹੂੰ ਬਿਲਕੁਲ। ਹੂੰ
ਮੰਨ ਲਓ ਇੱਕ ਪਾਸੇ ਉਹਨਾਂ ਨੇ ਸ਼ੋਅ ਕਰ ਦੇਣਾ, ਜਿਵੇਂ ਪਿੱਛੇ ਹੋਇਆ ਨਹੀਂ ਸਰੋਂ ਦੀ, ਸਰੋਂ ਅੱਠ ਨੌ ਹਜ਼ਾਰ ਰੁਪਏ ਕੁਆਂਟਲ ਹੋਈ ਆ, ਉਹ ਕਾਹਤੇ ਹੋਈ ਜੀ?
ਹਾਂ
ਉੱਥੇ ਅਡਾਨੀ ਅੰਬਾਨੀ ਅਤੇ ਉਹ ਬਾਬਾ ਜਿਹੜਾ ਦੂਆ ਰਾਮਦੇਵ, ਉਹਨਾਂ ਨੇ ਆਪਣੀ ਰਾਜਸਥਾਨ ਵਾਲੀ ਅਤੇ ਐਮਪੀ ਵਾਲੀ ਸਾਰੀ ਸਰੋਂ ਖਰੀਦ ਲਈ, ਇੱਕ ਪਾਸੇ ਸ਼ੋਅ ਕਰਤਾ ਨਹੀਂ, ਉਹੀ ਫਿਰ ਤੁਹਾਨੂੰ ਨੌ ਨੌ ਹਜ਼ਾਰ ਰੁਪਏ ਕੁਆਂਟਲ ਵੇਚੀ ਨਹੀਂ, ਦਸ ਦਸ ਹਜ਼ਾਰ ਰੁਪਏ ਉਹ ਵੇਚੀ ਗਈ ਆ ਤੁਹਾਨੂੰ।
ਹੂੰ ਹੂੰ ਬਿਲਕੁਲ। ਤਾਂ ਜਾਣੀ ਕਿ ਕਹਿਣ ਦਾ ਮਤਲਬ ਵੀ ਆਪਣੇ ਹੱਥ ਕਰਕੇ ਉਹ ਤੋਂ ਬਾਅਦ ਮੋਨੋਪੋਲੀ ਹੋ ਗਈ ਉਹਨਾਂ ਦੀ।
ਹਾਂਜੀ ਹਾਂ। ਹੁਣ ਮੇਰੀ ਗੱਲ ਸੁਣੋ, ਜੇ ਪ੍ਰਾਈਵੇਟ ਸੈਕਟਰ ਆਉਂਦਾ ਵੀ ਆ, ਜੇ ਕਿਸਾਨ ਫਸਲ ਪੈਦਾ ਕਰਦਾ ਵੀ ਆ, ਮੰਨ ਲਓ ਐਮਐਸਪੀ ਟੁੱਟ ਜਾਂਦੀ ਆ, ਸਾਡੀ ਹੁਣ ਚੌਵੀ ਰੁਪਏ ਵਿਕਦੀ ਆ ਕਣਕ, ਸਾਤੇ ਉਹਨਾਂ ਨੇ ਡਬਲ ਕੁ ਚ ਪਹਿਲਾਂ ਤਾਂ ਲੈਣੀ ਮਹਿੰਗੀ, ਅਠਾਈ ਸੌ ਰੁਪਏ ਚੱਕ ਦੀ ਐਮਐਸਪੀ ਤੋੜਨੀ ਹੈ, ਜਾਂ ਮੰਨ ਲਓ ਵੀ ਮੰਡੀਕਰਨ ਖਤਮ ਕਰਨਾ ਉਹਨਾਂ ਨੇ ਪਹਿਲਾਂ ਜਿਹੜਾ ਸਰਕਾਰੀ ਆ, ਜਾਂ ਲਓ ਮੰਨ ਲਓ ਵੀ ਜਾਂ ਮੰਡੀਕਰਨ ਖਤਮ ਹੋ ਗਿਆ, ਉਹਤੇ ਬਾਅਦ ਉਹਨਾਂ ਨੇ ਸਾਡੀ ਉਹੀ ਕਣਕ ਸੱਤ ਲੈਣੀ ਸੋਲਾਂ ਸਤਾਰਾਂ ਰੁਪਏ, ਉਹਤੇ ਬਾਅਦ ਮਾਰਕੀਟ 'ਚ ਸ਼ੋਅ ਕਰਨਾ ਵੀ ਐਤਕੀ ਫਸਲ ਹੋਈ ਹੋਣੀ, ਉਹ ਫਿਰ ਤੁਹਾਨੂੰ ਥੁੱਕਣੀ ਆ ਨਾ ਡੇਢ ਡੇਢ ਸੌ ਰੁਪਏ ਕੁਆਂਟਲ, ਸੌ ਸੌ ਰੁਪਏ ਕੁਆਂਟਲ ਭਰਨਾ, ਤੁਹਾਨੂੰ ਤੁਸੀਂ ਤਾਂ ਹੁਣ ਆਹ ਬਿਜ਼ਨਸ ਆ ਤੁਹਾਡਾ।
ਹੂੰ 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 ਹਾਂ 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 ਹੂੰ ਹੋਈਓ ਨਹੀਂ। ਹੂੰ ਅਸੀਂ ਤਾਂ ਢੋਲ ਭਰਨਾ ਏ। ਜਾਣੀ ਕਿ ਜਿਹੜੇ ਲੋਕ ਇਹ ਫੁਕਰੀ ਮਾਰਦੇ ਆ ਕਿ ਅਸੀਂ ਤਾਂ ਜੀ ਮੁੱਲ ਲੈ ਕੇ ਖਾਣੀ ਆ ਜਾਂ ਕੋਠਿਆਂ ਤੇ ਉਗਾ ਲੈਂਦੇ, ਤਾਂ ਉਹਨਾਂ ਨੂੰ ਐਕਚੁਅਲ 'ਚ ਸਹੀ ਹਾਲਾਤਾਂ ਦੀ ਜਾਣਕਾਰੀ ਨਹੀਂ ਹੈਗੀ।
ਕੋਠਿਆਂ ਦੇ ਬੀਜ ਦੇਣੀ, ਹਾਂ ਹਾਂ ਹਾਂ, ਜਾਣਕਾਰੀ ਨਹੀਂ ਹੈਗੀ। ਹਾਂ, ਇਹ ਗੱਲ ਪੱਕੀ ਹੈ ਤੁਹਾਡੀ।
ਬਿਲਕੁਲ।
ਕੋਈ ਵੀ ਕਿਸਾਨ ਹੱਸਦਾ ਨਾ ਦੇਖੋ, ਉਹਦੀਆਂ ਖੁਸ਼ੀਆਂ ਨਾ ਦੇਖੋ, ਉਹਦੇ ਦਿਲ ਦੇ ਅੰਦਰ ਗਮ ਦੇਖੋ ਕਿੰਨੇ ਰੱਖੀ ਬੈਠਾ ਹੈ। ਮੈਂ ਕਹਿੰਦਾ ਕੋਈ ਉਹ ਕਿਸਾਨ ਹੋਊਗਾ ਆਪਣੇ ਏਰੀਏ ਦਾ ਜਿਹਦੀ ਪੰਜ ਸੱਤ ਲੱਖ ਤੇ ਘੱਟ ਲਿਮਟ ਨਹੀਂ ਹੈਗੀ ਘਰ ਪਰਤੀ। ਜੇ ਕੋਈ ਨਹੀਂ ਹੈਗਾ ਤਾਂ ਦੱਸੋ, ਇਹਦੇ ਕੋਈ ਐ ਨਹੀਂ ਸ਼ੌਂਕ ਨਹੀਂ ਹੈਗੇ ਇਹ।
ਅੱਛਾ, ਇੱਕ ਇੱਕ ਨਹੀਂ, ਇੱਕ ਹੋਰ ਵੀ ਕਿਹਾ ਜਾਂਦਾ ਕਿ ਕਿਸਾਨ ਹੀ ਕਿਉਂ ਏਦਾਂ ਕਰਜ਼ਾ ਲੈ ਕੇ ਮਾਫੀ ਦੀ ਮਤਲਬ ਉਮੀਦ ਰੱਖਦਾ ਏ? ਹੋਰ ਵੀ ਲੋਕ ਕਰਜ਼ਾ ਲੈਂਦੇ ਆ ਤੇ ਉਹ ਕਰਜ਼ਾ ਵਾਪਸ ਕਰ ਦਿੰਦੀ ਪਹਿਲਾਂ
ਇਹ ਸਰਕਾਰ ਨਹੀਂ, ਇਹ ਭਾਜੀ ਸਰਕਾਰ, ਇਹ ਸਰਕਾਰ
ਨਹੀਂ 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 ਨਹੀਂ
ਸੋਚਦੇ ਆ।
ਸਾਰੇ
ਸਰਕਾਰ ਨੇ ਉਲਝਾਇਆ।
ਹੂੰ
ਪਹਿਲਾਂ ਤਾਂ ਬੜੀ ਆ ਕਹਿਤਾ ਵੀ ਪਰਾਲੀ ਨੂੰ ਅੱਗ ਨਾ ਲਾਇਓ।
ਹੂੰ
ਕਿਸਾਨ ਨੇ ਤਾਂ ਮਸ਼ੀਨਰੀ ਲੈਣੀ ਹੈ ਪਰਾਲੀ ਸਾਂਭਣ ਵਾਸਤੇ, ਉਹਨੇ ਕਰੋੜ ਰੁਪਏ ਦੀ ਮਸ਼ੀਨ ਲਈ, ਨਾਲ ਪੰਜ ਸੱਤ ਟਰੈਕਟਰ ਚਾਹੀਦੇ ਆ ਉਹਨੂੰ, ਵੀਹ ਪੰਜਾਹ ਲੇਬਰ ਬੰਦਾ ਚਾਹੀਦੇ ਆ, ਚਲਾਉਣ ਵਾਲੇ ਵੀ ਚਾਹੀਦੇ ਆ, ਉਹਨਾਂ ਨੂੰ ਤਨਖਾਹ ਵੀ, ਤੇ ਉਹ ਘੱਟੋ ਘੱਟ ਦੋ ਕਰੋੜ ਰੁਪਈਆ ਹੋ ਗਿਆ।
ਬਿਲਕੁਲ। ਹੂੰ ਹੂੰ ਹੂੰ
ਸਰਕਾਰ ਨੇ ਇੱਕ ਪਾਲਿਸੀ ਬਣਾਤੀ ਵੀ ਆਹ ਬੈਂਕ ਆ ਤੁਹਾਡਾ, ਕੋਈ ਵੀ ਬੈਂਕ ਲਾ ਲਓ, ਵੀ ਇਹ ਤੇ ਤੁਹਾਨੂੰ ਲੋਨ ਮਿਲ ਜੂਗਾ, ਠੀਕ ਹੈ।
ਹੂੰ ਹੂੰ ਹੂੰ
ਚੱਲ ਕਿਸਾਨ ਨੇ ਤਾਂ ਲੈਣਾ ਹੀ ਆ ਮਸ਼ੀਨਰੀ ਲੈਣ ਵਾਸਤੇ, ਤਾਂ ਉਹਨੇ ਕਹਾ ਛੋਟੇ ਕਿਸਾਨਾਂ ਦੇ ਖੇਤ ਸਾਫ਼ ਕਰੂਗਾ ਪਰਾਲੀ ਦੇ, ਤੇ ਉਹ ਪਾ ਗਈ ਘਾਟਾ, ਪਰਾਲੀ ਲੱਗ ਜਾਂਦੀ ਅੱਗ, ਕਦੇ ਗਲ ਗਈ, ਕਦੇ ਗਵਰਨਮੈਂਟ ਨੇ ਵਾਅਦੇ ਕਰਕੇ ਚੱਕੀ ਨਹੀਂ।
ਬਿਲਕੁਲ। ਹੂੰ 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 ਹੂੰ
ਉਹ ਕਿਸਾਨ ਤਾਂ ਲਊਗਾ ਤਾਂ ਇੱਕ ਜਣਾ ਹੀ, ਜਾਂ ਕਮੇਟੀ ਲਊਗੀ, ਚਾਰ ਪੰਜ ਬੰਦੇ ਆਪਣੀ ਕਮੇਟੀ ਬਣਾ ਕੇ ਉਹ ਲੈਣਗੇ ਮਸ਼ੀਨਰੀ, ਦੋ ਕਰੋੜ ਇਕੱਲਾ ਬੰਦਾ ਵੀ ਨਹੀਂ ਲੈ ਸਕਦਾ।
ਹੂੰ ਹੂੰ ਬਿਲਕੁਲ।
ਉਹ ਪੰਜ ਬੰਦੇ ਬੈਂਕ ਦੇ ਅੰਡਰ ਅਲਝ ਗਏ, ਤਾਂ ਉਹਨੂੰ ਘਾਟਾ ਪਿਆ, ਪਰਾਲੀ ਸਰਕਾਰ ਨੇ ਚੱਕੀ ਨਹੀਂ, ਉਹਨੂੰ ਘਾਟਾ ਪੈ ਗਿਆ ਕਰੋੜਾਂ ਰੁਪਏ ਦਾ, ਆਪ ਡੀਜ਼ਲ ਫੂਕ ਕੇ ਹੀ ਬਹਿ ਗਿਆ, ਲੇਬਰ ਨੂੰ ਵੀ ਤਨਖਾਹ ਦੇਤੀਆਂ ਉਹਨੇ, ਤੇ ਉਹ ਘਾਟੇ ਚ ਅਲਝਦਾ ਅਲਝਦਾ ਫਿਰ ਉਹ ਕਹਿ ਦਿੰਦਾ ਵੀ ਮੈਂ ਮਰ ਗਿਆ ਹੁਣ, ਵੀ ਤੁਸੀਂ ਮੈਨੂੰ ਫਾਇਦੇ ਵਾਸਤੇ ਚੀਜ਼ ਦਿੱਤੀ ਸੀ, ਵੀ ਇਹ ਫਾਇਦਾ ਮੈਨੂੰ ਹੋਇਆ ਨਹੀਂ, ਵੀ ਇਹ ਮੈਨੂੰ ਦੱਸੋ ਹੁਣ ਕਿਆ ਕਰੀਏ।
ਹੂੰ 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 ਹੂੰ
ਉਹ ਸਰਕਾਰ ਦੀਆਂ ਪਾਲਿਸੀਆਂ ਵੀ ਕਿਤੇ ਕਿਤੇ ਗਲਤ ਆ ਬਹੁਤ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਵਿੱਕੀ ਜੀ, ਜਾਂਦੇ ਜਾਂਦੇ ਬਸ ਇੱਕ ਸਵਾਲ ਕਰੂੰਗਾ, ਕਿਆ ਤੁਹਾਨੂੰ ਲੱਗਦਾ ਹੈ ਕਿ ਕਿਸਾਨ ਇਹ ਲੜਾਈ ਜਿੱਤ ਪਾਊਗਾ?
ਇਹ ਜਿੱਤੂਗਾ ਜੀ, ਜਿੱਤੂਗਾ, ਜ਼ਰੂਰ ਜਿੱਤੂਗਾ ਇਹ ਲੜਾਈ।
ਜਿਹੜੇ ਸਾਡੇ ਕਿਸਾਨ ਹੈ ਢੀਠ ਆ ਜੀ, ਜਿੱਥੇ ਬਹਿ ਗਏ ਫਿਰ ਤਾਂ ਇਹ ਫਤਿਹ ਕਰਕੇ ਆਉਂਦੇ ਆ।
ਹੂੰ
ਬਾਬੇ ਨਾਨਕ ਦੀ ਫੁੱਲ ਕਿਰਪਾ ਹੈ, ਇਹ ਫਤਿਹ ਕਰੇ ਬਿਨਾਂ ਨਹੀਂ ਆਉਂਦੇ।
ਹਾਂ, ਇਹਦੇ ਨਾਲ ਸਮਝ ਕੇ ਤੁਹਾਨੂੰ ਸਾਰੇ ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਪੂਰੇ ਪੰਜਾਬ ਦੀ ਲੜਾਈ ਹੈ।
ਇਹ ਇਹ ਲੜਾਈ ਸਾਰੇ ਪੂਰੇ ਪੰਜਾਬ ਦੀ ਕਿਆ, ਪੂਰੇ ਜ਼ੀਰੋ ਤੋਂ ਲੈ ਕੇ ਸੌ ਪਰਸੈਂਟ ਬੰਦੇ ਤੱਕ ਦੀ ਲੜਾਈ ਹੈ।
ਹੂੰ ਕੱਲੇ ਕਿਸਾਨ ਦੀ ਲੜਾਈ ਕੱਲੀ ਨਹੀਂ ਹੈਗੀ।
ਜੇ ਕਿਸਾਨ ਜਿੱਤੂਗਾ, ਹਰ ਵਰਗ ਜਿੱਤੂਗਾ,
ਹੂੰ ਜਿੱਤੂ।
ਹਰ ਵਰਗ ਜੀ।
ਕੋਈ ਵਰਗ ਨਹੀਂ ਹਾਰੂਗਾ। ਮੰਨ ਲਓ।
ਆਉਣ ਵਾਲੀ ਚੌਦਾਂ ਫਰਵਰੀ ਨੂੰ ਮੀਟਿੰਗ ਆ, ਉਹ ਚ ਪਤਾ ਲੱਗ ਜੂ ਕਿਆ ਹੋਇਆ।
ਹੂੰ ਚਲੋ, ਤੁਸੀਂ ਵੀ ਦੇਖਦੇ ਆ ਤੇ ਅਸੀਂ ਵੀ ਦੇਖਦੇ ਆ।